ਬਈ ਦੋ ਤੀਵੀਆਂ ਸੀ ਜਿਨ੍ਹਾਂ ਦੇ ਘਰ ਵਾਲੇ ਅਮਲੀ ਸੀ ਤੇ ਉਹ ਆਪਦੇ ਖਸਮਾਂ ਦੀਆਂ ਗੱਲਾਂ ਕਰਨ ਲੱਗ ਗਈਆਂ।
ਵਾਹ ਵਾਹ।
ਇਹ ਕਹਿੰਦੀ, ਸੁਣਾ ਨੀ ਤੇਰੇ ਅਮਲੀ ਦਾ ਕੀ ਹਾਲ ਹੈ? ਦੂਜੀ ਕਹਿੰਦੀ, ਬਾਕੀ ਤਾਂ ਅਮਲੀ ਦਾ ਸਾਰਾ ਕੁਝ ਠੀਕ ਹੈ, ਪਰ ਯਾਦਾਸ਼ਤ ਬਹੁਤ ਕਮਜ਼ੋਰ ਹੋ ਗਈ, ਗੱਲ ਕਰਕੇ ਭੁੱਲ ਜਾਂਦਾ ਹੈ। ਕਹਿੰਦੀ ਕਹਿੰਦੀ ਹਾਂ, ਫਿਰ ਕਿਵੇਂ ਭੁੱਲ ਜਾਂਦਾ ਹੈ? ਕਹਿੰਦੀ, ਇੱਕ ਰਾਤੀ ਮੈਨੂੰ ਫਿਲਮ ਦਿਖਾਉਣ ਵਾਸਤੇ ਲੈ ਗਿਆ ਬਲਵੀਰੋ ਭਾਬੀ, ਮੈਨੂੰ ਤਾਂ ਕਮਲਾ ਇੱਕ ਖੂੰਜੇ 'ਚ ਬਿਠਾ ਗਿਆ ਤੇ ਆਪ ਕਹਿੰਦਾ ਤੂੰ ਬੈਠ ਇੱਥੇ ਤੇ ਮੈਂ ਟਿਕਟ ਲੈ ਕੇ ਆਉਣਾ।
ਅੱਛਾ।
ਤੇ ਟਿਕਟ ਲੈਣ ਗਿਆ, ਪਤਾ ਨਹੀਂ ਕਿਹੜੇ ਡੋਡਿਆਂ ਦੇ ਨਸ਼ੇ 'ਚ ਘੇਰਿਆ ਗਿਆ ਤੇ ਸਿੱਧਾ ਤੇ ਸਿੱਧਾ ਘਰੇ ਹੀ ਚਲਿਆ ਗਿਆ ਤੇ ਘਰੇ ਜਾ ਕੇ ਕੁੰਡਾ ਬੰਦ ਕਰਕੇ ਸੌਂ ਗਿਆ। ਇੱਧਰ ਮੈਂ ਜਦੋਂ ਦੋ ਤਿੰਨ ਘੰਟੇ ਖੱਜਲ ਹੋਈ ਤੇ ਮੈਂ ਸੋਚਿਆ ਵੀ ਪਤਾ ਨਹੀਂ ਕਿੱਧਰ ਚਲਿਆ ਗਿਆ, ਮੈਂ ਜੀ ਅੱਕ ਕੇ ਘਰੇ ਚਲੀ ਗਈ।
ਹਾਂ, ਉਹ ਤਾਂ ਉਹ ਜਾਣਾ ਸੀ ਫਿਰ ਘਰੇ।
ਤੇ ਮੈਂ ਜਦੋਂ ਗਾਹਾਂ ਜਾ ਕੇ ਦੇਖਿਆ ਦਰਵਾਜ਼ਾ ਬੰਦ, ਮੈਂ ਦਰਵਾਜ਼ਾ ਖੜਕਾਇਆ ਤੇ ਬੋਲਦਾ, ਕੌਣ ਹੈ ਉਹ? ਮੈਂ ਕਿਹਾ, ਮੈਂ ਤੇਰੇ ਘਰ ਵਾਲੀ ਐ ਬਸੰਤੀ। ਤੇ ਅੰਦਰੋਂ ਬੋਲਦਾ, ਮੈਨੂੰ ਤੇਰੀਆਂ ਇਹ ਅਵਾਰਾਗਰਦੀਆਂ ਬਰਦਾਸ਼ਤ ਨਹੀਂ ਹੋਣਗੀਆਂ, ਤੇਰੀਆਂ ਟੰਗਾਂ ਭੰਨਣੀਆਂ ਪੈਣਗੀਆਂ।
ਆਪ ਹੀ
ਲੈ ਕਰ ਲੋ ਗੱਲ। ਦੂਜੀ ਕਹਿੰਦੀ, ਭੈਣੇ ਲੈ ਮੇਰੀ ਗੱਲ ਸੁਣ ਲੈ। ਇੱਕ ਦਿਨ ਬੈਠਾ ਬਿਠਾਇਆ ਕਹਿੰਦਾ ਕਹਿੰਦਾ ਅੱਜ ਐਂ ਕਰੋ, ਮੈਂ ਨਿਆਣਿਆਂ ਨੂੰ ਗੋਲ ਗੱਪੇ ਖਵਾਉਣ ਨੂੰ ਫਿਰਦਾ ਤੇ ਤੂੰ ਸਾਰੇ ਬੱਚਿਆਂ ਨੂੰ ਲੈ ਕੇ ਨਾ ਗੰਗੂ ਦੀ ਰੇਹੜੀ ਤੇ ਆ ਜੀ।
ਹਾਂ।
ਮੈਂ ਕਿਹਾ ਚੰਗਾ, ਕਮਲੇ ਨੂੰ ਮੱਤ ਆਈ, ਅੱਜ ਨਿਆਣਿਆਂ ਦੀ ਗੱਲ ਤਾਂ ਸੁਣੀ ਐ, ਰੋਜ਼ ਗੋਲ ਗੱਪੇ ਗੋਲ ਗੱਪੇ ਕਰਦਾ ਹੁੰਦਾ ਸੀ। ਤੇ ਚਲੋ ਜੀ, ਅਸੀਂ ਜੀ ਬੱਚਿਆਂ ਨੂੰ ਲੈ ਕੇ ਮੈਂ ਤੇ ਰੇਹੜੀ ਤੇ ਤੁਰ ਪਈ ਤੇ ਗੰਗੂ ਦੀ ਰੇਹੜੀ ਦੇ ਆਸੇ-ਪਾਸੇ ਖੜ ਗਈ ਤੇ ਐਨੇ ਮੈਂ ਘੰਟੇ ਕੁ ਨੂੰ ਦੇਖਦੀ ਐ ਕਿ ਸਾਹਮਣੇ ਤੁਰਿਆ ਆਉਂਦਾ ਹੈ।
ਹਾਂ।
ਤੇ ਜਦੋਂ ਆਇਆ ਤੇ ਆ ਕੇ ਗੱਲਬਾਤ ਤਾਂ ਕੀ ਕਰਨੇ ਸੀ, ਰੇਹੜੀ ਦੇ ਗੇੜੇ ਘੱਤਣ ਲੱਗ ਗਿਆ। ਇੱਕ ਗੇੜਾ ਘੱਤਿਆ, ਦੋ ਘੱਤੇ, ਤਿੰਨ ਘੱਤੇ, ਚਾਰ ਘੱਤੇ। ਜਦੋਂ ਅੱਠਵਾਂ ਗੇੜਾ ਪੂਰਾ ਹੋ ਗਿਆ ਨਾ, ਤਾਂ ਮੈਨੂੰ ਕਹਿੰਦਾ, ਭੈਣ ਜੀ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਕਿਤੇ ਦੇਖਿਆ ਹੈ। ਮੈਂ ਕਿਹਾ, ਦੁਰ ਫਿੱਟੇ ਮੂੰਹ, ਛੇ ਨਿਆਣੇ ਜੰਮ ਤੇ ਤੇ ਹਾਲੇ ਮੈਨੂੰ ਦੇਖਿਆ ਹੀ ਕਰਦਾ ਹੈ।